ਖੇਤ ਪ੍ਰੋਗਰਾਮ ਕਰਨ ਆਏ ਹਾਂ, ਕਿਸਾਨ ਖੇਤ ਪ੍ਰੋਗਰਾਮ ਜੀ। ਉਹਦੇ ਵਿੱਚ ਅਸੀਂ ਖੇਤੀਬਾੜੀ ਮਾਹਰ ਸੱਦੇ ਨੇ ਸਾਡੇ ਸੁਖਦੇਵ ਸਿੰਘ ਭੋਪਾਲ ਜੀ, ਜਿਹੜੇ ਆਪਣੇ ਵਾਹਣਾਂ ਦੇ ਵਿੱਚ ਕੁਦਰਤੀ ਖੇਤੀ ਕਰਦੇ ਆ ਤੇ ਘੱਟ ਤੋਂ ਘੱਟ ਖਰਚਾ ਕਰਕੇ ਆਪਦਾ ਵੱਧ ਤੋਂ ਵੱਧ ਉਤਪਾਦਨ ਲੈਂਦੇ ਨੇ। ਇਹਨਾਂ ਨੇ ਕੀ ਹੈ ਵੀ ਆਪਣੇ ਵਾਂਗੂ ਝੋਨਾ ਜਾਂ ਨਰਮਾ ਜਾਂ ਕਣਕ ਇਹੋ ਜਿਹੀਆਂ ਫਸਲਾਂ ਹੀ ਲਾਉਂਦੇ ਤੋਂ ਹਟ ਕੇ ਵੀ ਖੇਤੀ ਕਰਦੇ ਨੇ। ਇਹ ਆਪਣੇ ਤਜਰਬੇ ਆ ਜਿਹੜੇ ਆਪਣੇ ਨਾਲ ਸਾਂਝੇ ਕਰਨਗੇ ਤੇ ਅਸੀਂ ਤੁਹਾਨੂੰ ਆਪਦੀ ਫਾਊਂਡੇਸ਼ਨ ਬਾਰੇ ਦੱਸਦੇ ਹਾਂ। ਸਾਡੇ ਚਾਰ ਪਿੰਡਾਂ ਦੇ ਵਿੱਚ FRC ਬਣੇ ਹੋਏ ਨੇ। ਉੱਥੇ ਅਸੀਂ ਕੀ ਹੈ ਵੀ ਆਪਦੇ ਸਾਧਨ ਦਿੱਤੇ ਹੋਏ ਆ ਜੀ ਛੋਟੇ ਕਿਸਾਨਾਂ ਵਾਸਤੇ ਤੇ ਵੱਡਿਆਂ ਵਾਸਤੇ ਵੀ। ਉਹਨਾਂ ਵਿੱਚ ਸਾਡੇ ਕੋਲੇ ਰੋਟਾਵੇਟਰ ਜਾਂ ਸਪਰੇਅ ਵਾਲੀਆਂ ਢੋਲੀਆਂ ਜਾਂ ਬੈੱਡ ਪਲਾਂਟਰ ਜਾਂ ਮੰਨ ਲਓ ਡਰਮ ਸੀਡਰ ਆਉਂਦਾ ਇੱਕ, ਝੋਨੇ ਦੀ ਨਵੀਂ ਕਾਢ ਕੱਢੀ ਹੋਈ ਹੈ ਬਿਜਾਈ ਕਰਨ ਵਾਸਤੇ। ਆਪਾਂ ਕੱਦੂ ਕਰਕੇ ਸਿੱਧੇ ਹੀ ਉਹ 'ਚ ਡਰਮ ਸੀਡਰ ਫੇਰ ਕੇ ਆਪਾਂ ਬਿਜਾਈ ਕਰ ਸਕਦੇ ਹਾਂ। ਉਸ ਤੋਂ ਇਲਾਵਾ ਕੀ ਹੈ, ਤੁਸੀਂ ਸਾਡੇ ਉੱਥੋਂ FRC 'ਚੋਂ ਸੰਦ ਵੀ ਜਿਹੜੇ ਹੈਗੇ ਆ ਸਾਧਨ ਵਰਤ ਸਕਦੇ ਹੋ। ਉਹਨਾਂ ਦਾ ਕਿਰਾਇਆ ਹੈਗਾ, ਉਹ ਤੁਹਾਨੂੰ ਗੁਰਪ੍ਰੀਤ ਦੱਸ ਦੂਗਾ, ਕਿਸੇ ਦਾ 40 ਰੁਪਏ ਘੰਟਾ ਹੈ, ਕਿਸੇ ਦਾ ਵੱਧ ਵੀ ਹੈ, ਕਿਸੇ ਦਾ ਘੱਟ ਹੈ। ਉਹ ਅਸੀਂ ਸਹੂਲਤਾਂ ਦਿੱਤੀਆਂ ਹੋਈਆਂ ਨਾਭਾ ਫਾਊਂਡੇਸ਼ਨ ਵੱਲੋਂ। ਉਸ ਤੋਂ ਇਲਾਵਾ ਜੀ ਅਸੀਂ ਖੇਤ ਖੇਤ ਜਾ ਕੇ ਜਾਂ ਕਿਸਾਨਾਂ ਨੂੰ ਮਿਲ ਕੇ ਉਹਨਾਂ ਨੂੰ ਘੱਟ ਤੋਂ ਘੱਟ ਖਰਚ ਦੀ ਸਲਾਹ ਦਿੰਦੇ ਹਾਂ ਤੇ ਸਲਾਹ ਦੇ ਨਾਲ ਨਾਲ ਅਸੀਂ ਇਹ ਵੀ ਕਹਿਣਾ ਵੀ ਆਪਾਂ ਕੀੜਿਆਂ ਦਾ ਨਿਯੰਤਰਣ ਕਿਵੇਂ ਕਰਨਾ ਹੈ। ਕੀੜੇ ਮਕੌੜੇ ਨੂੰ ਆਪਾਂ ਕਦੇ ਵਾਸਤੇ ਮਾਰ ਨਹੀਂ ਸਕਦੇ। ਜਿੰਨਾ ਉਹਨੂੰ ਆਪਾਂ ਕਿਸੇ ਨੂੰ ਵੀ ਮਾਰਾਂਗੇ, ਆਪਣੇ ਵੈਰੀ ਨੂੰ ਲਾ ਲਓ, ਉਨਾ ਹੀ ਉਹ ਵੱਧ ਉਹ ਹੁੰਦਾ ਹੈ, ਵੱਧ ਉਨਾ ਹੀ ਉਹ ਹੋ ਕੇ ਮੂਹਰੇ ਟੱਕਰਦਾ ਆਪਾਂ ਨੂੰ। ਆਪਾਂ ਉਹਨੂੰ ਖਤਮ ਨਹੀਂ ਕਰਨਾ, ਆਪਾਂ ਉਹਦਾ ਨਿਯੰਤਰਣ ਕਰਨਾ ਹੁੰਦਾ ਹੈ। ਖੇਤਾਂ ਦੇ ਵਿੱਚ ਨਿਯੰਤਰਣ ਕਰਨ ਬਾਰੇ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ। ਉਸ ਤੋਂ ਅਲੱਗਾ ਇੱਕ ਅਸੀਂ ਜਿਹੜੀ ਗੱਲ ਕਰਨੀ ਹੈ, ਅਸੀਂ ਪਾਣੀ ਤੇ ਮਿੱਟੀ ਦੇ ਸੈਂਪਲਾਂ ਦੀ ਗੱਲ ਕਰਦੇ ਹਾਂ। ਜੇ ਹੁਣ ਆਪਣਾ ਵੀ ਕੋਈ ਬਿਮਾਰ ਹੁੰਦਾ ਕਿਸੇ ਦਾ, ਕੋਈ ਘਰ ਦਾ ਜਾਂ ਕੋਈ ਪਰਿਵਾਰਕ ਜੀਅ ਬਿਮਾਰ ਹੁੰਦਾ ਹੈ, ਤਾਂ ਡਾਕਟਰ ਸਭ ਤੋਂ ਪਹਿਲਾਂ ਆਪਾਂ ਨੂੰ ਆਪਣੇ ਸਰੀਰਕ ਟੈਸਟ ਕਰਾਉਣ ਲਈ ਕਹਿੰਦਾ ਹੈ। ਉਸੇ ਤਰੀਕੇ ਨਾਲ ਆਪਾਂ ਨੂੰ ਮਿੱਟੀ ਤੇ ਪਾਣੀ ਦੇ ਵੀ ਟੈਸਟ ਕਰਾ ਲੈਣੇ ਚਾਹੀਦੇ ਆ। ਜੇ ਸਾਲ ਦੇ ਵਿੱਚ ਦੋ ਵਾਰੀ ਹੋ ਜਾਣ ਤਾਂ ਬਹੁਤ ਚੰਗਾ, ਨਹੀਂ 2 ਸਾਲਾਂ ਬਾਅਦ ਇੱਕ ਵਾਰ ਤਾਂ ਜ਼ਰੂਰੀ ਕਰਵਾ ਲਓ। ਉਹਦੀ ਕਰਵਾਉਣ ਦੀ ਵੀ ਟੈਕਨੀਕ ਹੁੰਦੀ ਹੈ ਜੀ, ਆਪਾਂ ਮਿੱਟੀ ਤੇ ਪਾਣੀ ਦਾ ਸੈਂਪਲ ਲੈਣਾ ਕਿਸ ਤਰ੍ਹਾਂ ਹੈ। ਜੇ ਆਪਾਂ ਪਾਣੀ ਦੇ ਸੈਂਪਲ ਦੀ ਗੱਲ ਕਰੀਏ, ਉਹਦੇ ਵਿੱਚ ਆਪਾਂ ਨੂੰ ਸੋਡੀਅਮ ਕਾਰਬੋਨੇਟ ਤੇ ਜਿਹੜੇ ਹੋਰ ਜ਼ਹਿਰੀਲੇ ਤੱਤਵ ਹੁੰਦੇ ਆ, ਹੈਵੀ ਮੈਟਲ, ਉਹਨਾਂ ਦਾ ਪਤਾ ਲੱਗਦਾ ਤੇ ਆਪਣੀ ਜ਼ਮੀਨ ਦੇ ਵਿੱਚ ਕਿਹੜੀ ਚੀਜ਼ ਦੀ ਘਾਟ ਹੈ ਤੇ ਆਪਣਾ ਪਾਣੀ ਆਪਾਂ ਨੂੰ ਕੱਸੀ ਦੇ ਪਾਣੀ ਨਾਲ ਰਲਾ ਕੇ ਕਿੰਨੇ ਪਾਣੀਆਂ ਬਾਅਦ ਲਾਉਣਾ ਚਾਹੀਦਾ, ਇਹ ਚੀਜ਼ਾਂ ਦਾ ਪਤਾ ਲੱਗਦਾ। ਹੁਣ ਤੁਸੀਂ ਪਾਣੀ ਦਾ ਸੈਂਪਲ ਲੈਣਾ ਕਿਸ ਤਰ੍ਹਾਂ ਹੈ ਜੀ? ਆਪਣੇ ਸਾਰਿਆਂ ਦੀਆਂ ਮੋਟਰਾਂ ਜਿਹੜੀਆਂ ਤੁਸੀਂ ਔਨ ਕਰਦੇ ਹੋ ਜਦੋਂ ਸਟਾਰਟਰ, ਮੋਟਰ ਚੱਲਣ ਦੇ 15 ਮਿੰਟ ਬਾਅਦ ਤੁਸੀਂ ਉਹ ਤੋਂ ਪਾਣੀ ਦਾ ਸੈਂਪਲ ਲੈਣਾ ਹੈ। ਉਹ ਪਾਣੀ ਦਾ ਸੈਂਪਲ ਲੈਣ ਵਾਸਤੇ ਬਰਤਨ ਕਿਹੋ ਜਿਹਾ ਚਾਹੀਦਾ ਹੈ, ਉਹਦੇ ਬਾਰੇ ਗੱਲਬਾਤ ਕਰੀਏ ਤਾਂ ਆਪਾਂ ਨੂੰ ਪਲਾਸਟਿਕ ਨਾਲੋਂ ਸਭ ਤੋਂ ਪਹਿਲਾਂ ਕੰਚ ਦੀ ਬੋਤਲ ਜ਼ਰੂਰੀ ਹੈ। ਕੰਚ ਦੀ ਬੋਤਲ ਪੂਰੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਉਹਦੇ ਵਿੱਚ ਕੋਈ ਸੋਡਾ ਵਗੈਰਾ, ਕੋਈ ਸਰਫ ਵਗੈਰਾ ਇਹ ਨਹੀਂ ਹੋਣਾ ਚਾਹੀਦਾ। ਤਾਂ ਸੋਡੀਅਮ ਦੀ ਜਿਹੜੀ ਤੁਹਾਡੀ ਆਪਾਂ ਚੈੱਕ ਕਰਨੀ ਹੈ ਤਾਂ ਉਹਦੇ ਵਿੱਚ ਪਹਿਲਾਂ ਹੀ ਬਹੁਤਾਤ ਆ ਜਾਊਗੀ, ਉਹਦੇ ਨਾਲ ਆਪਣਾ ਰਿਜ਼ਲਟ ਆ ਜਿਹੜਾ ਸਹੀ ਨਹੀਂ ਆਉਣਾ। ਇਸ ਤਰੀਕੇ ਨਾਲ ਤੁਸੀਂ ਧੋਣਾ ਜਿਹੜਾ ਉਸੇ ਪਾਣੀ ਦੇ ਵਿੱਚ ਹੀ ਸਾਫ਼ ਕਰਨੀ ਹੈ ਉਹਨੂੰ। 15 ਮਿੰਟ ਚੱਲੀ ਮੋਟਰ ਤੋਂ ਬਾਅਦ ਸਾਫ਼ ਕਰਨਾ ਸ਼ੁਰੂ ਕਰਨਾ ਆਪਦੀ ਨੂੰ ਬੋਤਲ ਨੂੰ। ਉਹ ਜਿੱਥੇ ਆਪਣਾ ਡੱਗੀ ਦਾ ਨੱਕਾ ਬਣਿਆ ਹੁੰਦਾ, ਉਧਰ ਥੱਲੇ ਵਾਲੇ ਪਾਸੇ ਸਾਫ਼ ਕਰ ਲਓ। ਸਾਫ਼ ਕਰਕੇ ਉਹਨੂੰ 15 ਮਿੰਟ ਬਾਅਦ ਜਿਹੜੀ ਚੱਲੀ ਇਹ ਮੋਟਰ ਆ, ਉਹਦੇ ਵਿੱਚੋਂ ਪਾਣੀ ਦੀ ਭਰ ਲਓ ਬੋਤਲ। ਬੋਤਲ ਭਰ ਕੇ ਉਹਦੇ ਉੱਪਰ ਆਪਦਾ ਨਾਮ ਸਰਨਾਮਾ ਲਾਓ, ਕਿਹਦੇ ਤੁਸੀਂ ਪੁੱਤਰ ਤੇ ਸਨ ਆਫ ਲਿਖ ਕੇ ਸਾਰਾ ਕੁਝ ਉਹਦੇ ਉੱਪਰ ਪਿੰਡ ਦਾ ਨਾਮ ਲਿਖ ਕੇ, ਡਾਕਖਾਨਾ, ਤਹਿਸੀਲ ਲਿਖ ਕੇ। ਇੱਕ ਸਭ ਤੋਂ ਜ਼ਰੂਰੀ ਆਪਣਾ ਖੇਤ ਜ਼ਰੂਰ ਲਿਖਿਓ। ਜਿਵੇਂ ਆਪਣੇ ਖੇਤ ਦੀ ਕੋਈ ਅੱਲ ਪੈਂਦੀ ਹੁੰਦੀ ਹੈ, ਜਿਵੇਂ ਚਹਿਲਾਂ ਵਾਲਾ ਰਾਹ ਵੱਜਦਾ, ਉਸੇ ਤਰੀਕੇ ਨਾਲ ਹੀ ਆਪਣੇ ਖੇਤ ਕੋਈ ਟਾਹਲੀ ਵਾਲਾ ਵੱਜਦਾ, ਕੋਈ ਕਿਸੇ ਦਾ ਬੀੜਾਂ ਵਾਲਾ, ਕੋਈ ਕਿਸੇ ਵੀ ਤਰ੍ਹਾਂ ਦਾ ਹੁੰਦਾ, ਉਹ ਖੇਤ ਦਾ ਲਾਜ਼ਮੀ ਨਾਲ ਪਾਇਓ। ਕਈ ਵਾਰੀ ਕਿਸਾਨ ਦੇ ਵੀ ਯਾਦ ਨਹੀਂ ਰਹਿੰਦੀ, ਰਿਪੋਰਟ 'ਚ ਦੇਰੀ ਹੋ ਜਾਂਦੀ ਹੈ, ਤਾਂ ਪਤਾ ਨਹੀਂ ਹੁੰਦਾ ਆਪਾਂ ਕਿੱਥੋਂ ਸੈਂਪਲ ਦਿੱਤਾ ਸੀ ਤੇ ਕਿੱਥੋਂ ਲੈਤਾ ਹੈ। ਉਹ ਪਾਣੀ ਦਾ ਆਪਾਂ ਨੂੰ ਸਹੀ ਨਮੂਨਾ ਮਿਲ ਜੇ।
ਉਸ ਤੋਂ ਬਾਅਦ ਆਪਾਂ ਮਿੱਟੀ ਦੇ ਨਮੂਨੇ ਦੀ ਗੱਲ ਕਰੀਏ ਜੀ। ਮਿੱਟੀ ਹੁਣ ਆਪਣੇ ਕੋਲੇ ਚੌਲ ਜਦੋਂ ਆਪਾਂ ਵੱਢਾਂਗੇ, ਉਦੋਂ ਇੱਕ ਆਪਾਂ ਸੈਂਪਲ ਲਵਾਂਗੇ। ਤੁਹਾਡੇ 25-25 ਸੈਂਪਲ ਅਸੀਂ ਲੈਂਦੇ ਹੁੰਦੇ ਹਾਂ ਪਿੰਡਾਂ 'ਚੋਂ, ਅਲੱਗ-ਅਲੱਗ 'ਚੋਂ। ਮਿੱਟੀ ਦੇ ਸੈਂਪਲ ਲੈਣ ਵਾਸਤੇ ਤੁਸੀਂ ਕੀ ਕਰਨਾ ਹੈ, ਕੋਈ ਵੀ ਇੱਕ ਸਾਫ਼ ਪੱਧਰੀ ਜਗ੍ਹਾ ਚੁਣਿਓ ਆਪਦੇ ਖੇਤ ਦੇ ਵਿੱਚੋਂ। ਉਹ ਤੁਸੀਂ 1 ਕਿੱਲੇ ਦੇ ਵਿੱਚੋਂ ਜਾਂ ਇੱਕ ਟੱਕ ਦੇ ਵਿੱਚੋਂ ਪੰਜ ਜਗ੍ਹਾ ਤੋਂ ਸੈਂਪਲ ਇਕੱਠਾ ਕਰਨਾ। ਤੇ ਉਹ ਸੈਂਪਲ ਲੈ ਕੇ ਤੁਸੀਂ ਕਰਨਾ ਕੀ ਹੈ ਵੀ ਇਹਨੂੰ ਇੱਕ ਤਾਂ ਉਹ ਖਾਲ ਦੇ ਲਵੋਂ ਨਾ ਹੋਵੇ, ਕਿਉਂਕਿ ਉੱਥੇ ਸੇਮ ਰਹਿੰਦੀ ਹੈ। ਇੱਕ ਉਹ ਕੀ ਹੈ, ਦਰਖਤ ਦੇ ਹੇਠਾਂ ਨਾ ਹੋਵੇ। ਇੱਕ ਦਰਖਤ ਤੋਂ ਬਿਨਾਂ ਕਿਤੇ ਵੀ ਜਿੱਥੇ ਕੋਈ ਆਪਣੀ ਸਪਰੇਅ ਵਗੈਰਾ ਜਾਂ ਰੇਹ ਵਗੈਰਾ ਪਈ ਹੋਈ ਹੈ, ਉੱਥੋਂ ਨਹੀਂ ਲੈਣਾ ਹੁੰਦਾ ਆਪਾਂ ਸੈਂਪਲ, ਕਿਉਂਕਿ ਉਹਦੇ ਵਿੱਚ ਉਹੀ ਰੇਹ ਸਪਰੇਅ ਦਾ ਤੱਤ ਜ਼ਿਆਦਾ ਆ ਜਾਊਗਾ। ਆਪਾਂ ਸੈਂਪਲ ਉੱਥੋਂ ਲੈਣਾ ਵੀ ਜਿੱਥੇ ਕਿਸੇ ਵੀ ਚੀਜ਼ ਦਾ ਰੇਹ ਸਪਰੇਅ ਦਾ ਨਾ ਅਸਰ ਹੋਵੇ, ਗਿੱਲ ਦਾ ਅਸਰ ਨਾ ਹੋਵੇ, ਛਾਂ ਦਾ ਅਸਰ ਨਾ ਹੋਵੇ ਤੇ ਮਿੱਟੀ ਜਿੱਥੋਂ ਤੱਕ ਹੋ ਸਕੇ ਆਪਣੀ ਸੁੱਕੀ ਹੋਵੇ। ਜ਼ਿਆਦਾ ਗਿੱਲੀ ਮਿੱਟੀ ਦੇ ਵਿੱਚ ਵੀ ਜਿਹੜੇ ਆਪਣੇ ਬਰੀਕ ਤੱਤ ਹੁੰਦੇ ਆ ਜਾਂ ਆਪਣੀ ਆਰਗੈਨਿਕ ਕਾਰਬਨ ਹੁੰਦੀ ਆ, ਉਹਦੀ ਮਾਤਰਾ ਸਹੀ ਨਹੀਂ ਆਪਾਂ ਦੱਸ ਸਕਦੇ। ਨਮੂਨਾ ਲੈਣ ਵਾਸਤੇ ਤੁਸੀਂ ਕੀ ਕਰਨਾ, ਇੱਕ ਮਿੱਟੀ ਦੀ ਜਗ੍ਹਾ ਚੋਣ ਕਰ ਲਈ, ਉਸ ਦੇ ਉੱਪਰ ਘਾਹ ਜਾਂ ਖੱਬਲ ਹੁੰਦਾ ਆਪਣੇ, ਉਹਨੂੰ ਮਾੜਾ ਮਾੜਾ ਪਰਤ ਨੂੰ ਹਟਾਉਣਾ। ਇਹ ਨਾ ਹੋਵੇ ਖੁਰਚ ਕੇ ਆਪਾਂ ਮਾੜੀ ਜਿਹੀ ਵੀ ਉਹਦੇ ਨਾਲ ਮਿੱਟੀ ਲਾਹ ਦਈਏ। ਜਿਹੜੀ ਆਪਣੇ ਅੱਜ ਤੱਕ ਵੀ ਆਪਣੀ ਮਿੱਟੀ ਦੇ ਵਿੱਚ ਪਈ ਹੈ ਨਾ ਤਾਕਤ, ਜਦੋਂ ਆਪਾਂ ਕਿਸੇ ਨੇ ਮਿੱਟੀ ਚੁਕਾਈ ਹੁੰਦੀ ਹੈ, ਆਪਾਂ ਨੂੰ ਫਸਲ ਦਾ ਪਤਾ ਲੱਗ ਜਾਂਦਾ ਵੀ ਫਲਾਨੇ ਬੰਦੇ ਨੇ ਭੱਠੇ ਵਾਲੇ ਨੂੰ ਮਿੱਟੀ ਚੁਕਾਈ ਸੀ ਤੇ ਉਹਦਾ ਕਿਹੋ ਜਿਹਾ ਹੋ ਗਿਆ ਵਾਹਣ। ਆਪਣੇ ਸਾਰੀ 6 ਇੰਚ ਦੀ ਉੱਪਰਲੀ ਮਿੱਟੀ 'ਚ ਤਾਕਤ ਹੈ। ਤੇ 1 ਇੰਚ ਮਿੱਟੀ ਨੂੰ ਬਣਾਉਣ ਵਾਸਤੇ ਹੋ ਸਕਦਾ ਤੁਹਾਨੂੰ ਪਤਾ ਹੀ ਹੋਵੇ, ਇੱਕ ਜੇ ਉਪਜਾਊ 1 ਇੰਚ ਮਿੱਟੀ ਬਣਾਉਣੀ ਹੈ ਨਾ ਆਪਾਂ, ਉਹਦੇ ਵਾਸਤੇ 500 ਸਾਲ ਲੱਗ ਜਾਂਦਾ। ਇਹ ਤਾਂ ਆਪਾਂ ਖੁਸ਼ਕਿਸਮਤ ਆ ਜਿਹੜੇ ਆਪਾਂ ਵੀ ਆਪਣੀਆਂ ਨਹਿਰਾਂ ਦੇ ਆਸੇ-ਪਾਸੇ ਵਸ ਗਏ। ਆਪਣਾ ਪੰਜਾਬ ਵੱਜਦਾ ਸੀਗਾ ਨਾ ਜਿਹੜਾ, ਇਹਦੇ ਆਸੇ-ਪਾਸੇ ਵਸਣ ਦੇ ਕਰਕੇ ਆਪਾਂ ਗੰਗਾ ਦੇ ਇੱਕ ਕਿਨਾਰੇ ਤੇ ਵਸੇ ਹੋਏ ਸੀਗੇ ਤੇ ਆਪਣੀਆਂ ਜਿਹੜੀਆਂ ਫਸਲਾਂ ਸੀਗੀਆਂ ਜਾਂ ਮਿੱਟੀ ਸੀ, ਪਹਿਲਾਂ ਹੀ ਉਪਜਾਊ ਸੀਗੀਆਂ ਆਪਣੀਆਂ, ਤੇ ਫਸਲਾਂ ਦੀ ਜਿਹੜੀ ਪੈਦਾਵਾਰ ਸੀ ਉਹ ਚੰਗੀ ਹੁੰਦੀ ਸੀ। ਪਰ ਹੁਣ ਆਪਣੀ ਦਿਨੋਂ ਦਿਨ ਜਿਹੜੀ ਮਿੱਟੀ ਦਾ ਕੀ ਹੈ, ਸਿਹਤ ਦੀ ਨਿਘਾਰ ਹੁੰਦੀ ਜਾਂਦੀ ਹੈ। ਹੁਣ ਜੇ ਤੁਸੀਂ ਸੈਂਪਲ ਲੈਣ ਵਾਸਤੇ ਮਿੱਟੀ ਨੂੰ ਪਰਾਂ ਹਟਾ ਲਿਆ, ਘਾਹ ਹੀ ਖੱਬਲ ਪਰਾਂ ਹਟਾਉਣਾ, ਮਿੱਟੀ ਨਹੀਂ ਹਟਾਉਣੀ ਉਹਦੇ ਨਾਲ। ਜਦੋਂ ਹਟਾ ਲਿਆ, ਇੱਕ ਟੱਕ ਲਾਉਣਾ ਤੁਸੀਂ ਵੀ ਸ਼ੇਪ ਦਾ, ਚਾਹੇ ਖੁਰਪੇ ਨਾਲ ਲਾ ਲਿਓ, ਚਾਹੇ ਤੁਸੀਂ ਕਹੀ ਨਾਲ ਲਾ ਲਿਓ। ਜਿਹੜੀ ਕਹੀ ਆਪਣੀ ਉਹ 1 ਫੁੱਟ ਤੱਕ ਥੱਲੇ ਚਲੀ ਜਾਂਦੀ ਹੈ, ਆਪਾਂ 6 ਇੰਚ ਤੱਕ ਹੀ ਲੈਣਾ ਜਾਂ ਫੁੱਟ ਤੱਕ ਵਗ ਜੇ ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ। ਜਦੋਂ ਟੱਕ ਐਸ ਲੋਟ ਮਾਰ ਲਿਆ ਤਾਂ ਉਹਦਾ ਇੱਕ ਪੁੱਠਾ ਟੱਕ ਮਾਰਨਾ, ਉਹ ਐਸ ਲੋਟ ਵੀ ਸ਼ੇਪ ਬਣ ਜੂਗੀ। ਦੋਵੇਂ ਪਾਸਿਓਂ ਵੀ ਸ਼ੇਪ ਬਣ ਗਈ ਤਾਂ ਉਹਦੇ ਵਿੱਚੋਂ ਆਪਾਂ ਕੌਲੀ ਬਾਟੀ ਨਹੀਂ ਭਰਨੀ, ਉਹਦੇ ਸਾਈਡਾਂ ਤੋਂ ਖੁਰਚ ਖੁਰਚ ਕੇ ਮਿੱਟੀ ਲੈਣੀ ਹੈ ਦੋਵੇਂ ਸਾਈਡਾਂ ਤੋਂ। ਉਹ ਅੱਧੀ ਕਿਲੋ ਮਿੱਟੀ ਲੈਣੀ ਹੈ ਜੀ ਆਪਾਂ ਇੱਕ ਜਗ੍ਹਾ ਤੋਂ। ਜਦੋਂ ਖੁਰਚ ਕੇ ਲੈ ਲਈ, ਉਹਨੂੰ ਨਾਲ ਦੀ ਨਾਲ ਗੱਟੇ ਦੇ ਉੱਪਰ ਜਾਂ ਪੱਲੀ ਦੇ ਉੱਪਰ ਕੋਈ ਵਿਛਾਈ ਹੋਊਗੀ ਆਪਣੇ ਖੇਤ ਦੇ ਵਿੱਚ, ਉਹਦੇ ਉੱਪਰ ਰੱਖੋ। ਉਹ ਇੱਕ ਜਗ੍ਹਾ ਤੋਂ ਸੈਂਪਲ ਲੈ ਲਿਆ, ਇਸੇ ਤਰੀਕੇ ਨਾਲ ਹੀ ਆਪਾਂ ਪੰਜ ਜਗ੍ਹਾ ਤੋਂ ਸੈਂਪਲ ਲੈਣੇ ਆ ਆਪਣੇ ਟੱਕ 'ਚੋਂ ਜਾਂ 1 ਏਕੜ ਵਾਹਣ 'ਚੋਂ। ਇੱਕ ਹੋਰ ਗੱਲ ਹੈ, ਜਿੱਥੇ ਵੀ ਆਪਣੇ ਵਾਹਣ 'ਚ ਕਿਤੇ ਲੱਗਦਾ ਤੁਹਾਨੂੰ ਇੱਕ ਵਾਹਣ ਦੇ ਵਿੱਚ ਇੱਕ ਟੱਕ ਦੇ ਵਿੱਚ ਹੀ ਕਿਸੇ ਜਗ੍ਹਾ ਤੇ ਰੋੜ ਹੁੰਦੇ ਆ, ਕਿਸੇ ਜਗ੍ਹਾ ਤੇ ਰੇਸਲੀ ਮਿੱਟੀ ਹੁੰਦੀ ਹੈ, ਉੱਥੋਂ ਤੁਸੀਂ ਅਲੱਗ-ਅਲੱਗ ਸੈਂਪਲ ਲੈਣਾ। ਇਹ ਨਹੀਂ ਹੈਗਾ ਵੀ ਉੱਥੋਂ ਸਾਰੇ ਪੰਜੇ ਸੈਂਪਲਾਂ 'ਚ ਤੁਸੀਂ ਉੱਥੋਂ ਇਕੱਠਾ ਕਰਕੇ ਇੱਕ ਬਣਾ ਦਿਓ। ਉਹ ਫਿਰ ਜਿਹੜਾ ਇੱਕ ਦਾ ਆਉਣਾ ਸੀਗਾ ਸੈਂਪਲ ਦਾ, ਤੇ ਉਹ ਸਾਰਿਆਂ ਦਾ ਰਲ ਕੇ ਰਿਜ਼ਲਟ ਤੁਹਾਡਾ ਸਹੀ ਨਹੀਂ ਆਉਣਾ। ਉੱਥੋਂ ਸੈਂਪਲ ਹੀ ਤੁਸੀਂ ਇੱਕ ਹੋਰ ਭਰ ਲਿਓ। ਜਿਹੜਾ ਤੁਸੀਂ ਸੈਂਪਲ ਭਰ ਲਿਆ ਤੇ ਉਹਨੂੰ ਆਪਣੇ ਤੁਸੀਂ ਗੱਟੇ ਜਾਂ ਪੱਲੀ ਤੇ ਪਾ ਲਿਆ, ਜਿਹੜੀ ਵੀ ਮਿੱਟੀ ਹੋਊਗੀ ਆਪਣੀ 2-2.5 ਕਿਲੋ ਮਿੱਟੀ ਹੋ ਜਾਊ, ਆਪਾਂ ਪੰਜ ਜਗ੍ਹਾ ਤੋਂ ਇਹ ਸੈਂਪਲ ਲਵਾਂਗੇ। ਉਹਨੂੰ ਰਲਾ ਕੇ ਜਿਵੇਂ ਆਪਾਂ ਬਾੜ ਦਿੰਦੇ ਹੁੰਦੇ ਆ ਰੇਹ ਵਗੈਰਾ ਦੀ, ਉਹਨੂੰ ਬਾੜ ਦੇ ਕੇ ਚੰਗੀ ਤਰ੍ਹਾਂ ਉਹਨੂੰ ਇੱਕ ਗੋਲ ਚੱਕਰ ਬਣਾ ਲਿਓ। ਜਿਵੇਂ ਆਪਣੇ ਘਰਾਂ 'ਚ ਪਹਿਲਾਂ ਰੋਟ ਲਾਉਂਦੇ ਹੁੰਦੇ ਆਪਾਂ ਬਾਬੇ ਦਾ, ਰੋਟ ਦੇ ਨਾਲ ਹੀ ਹੁਣ ਇੱਕ ਜਵਾਕਾਂ ਦਾ ਪੀਜ਼ਾ ਆਉਂਦਾ, ਉਹਨੂੰ ਪੀਜ਼ੇ ਨੂੰ ਨਾ ਐਸ ਲੋਟ ਕੱਟਿਆ ਹੁੰਦਾ ਚਾਰ ਹਿੱਸਿਆਂ 'ਚ। ਉਸੇ ਤਰੀਕੇ ਨਾਲ ਹੀ ਤੁਸੀਂ ਮਿੱਟੀ ਦਾ ਗੋਲ ਆਕਾਰ ਬਣਾ ਕੇ ਉਹਨੂੰ ਚਾਰ ਹਿੱਸਿਆਂ 'ਚ ਕੱਟ ਲੈਣਾ। ਉਹਦੇ ਆਹਮੋ ਸਾਹਮਣੇ ਵਾਲੀ ਮਿੱਟੀ ਕੱਢ ਦੇਣੀ ਹੈ, ਆਹਮੋ ਸਾਹਮਣੇ ਵਾਲੀ ਰੱਖ ਲੈਣੀ ਹੈ ਇੱਕ।
ਜਦੋਂ ਰਹਿ ਜਾ ਕਰੂ, ਫੇਰ ਉਹਨੂੰ ਇਕੱਠੀ ਕਰਕੇ ਗੋਲ ਬਣਾ ਕੇ ਉਹੀ ਗੱਲ ਕਰਨੀ, ਆਹਮੋ ਸਾਹਮਣੇ ਵਾਲੀ ਕੱਢ ਦੇਣੀ ਹੈ ਤੇ ਵਿਚਾਲੇ ਵਾਲੀ ਰੱਖ ਲੈਣੀ ਹੈ। ਜਦੋਂ ਐਂ ਕਰਦੇ ਰਹੇ ਤੇ ਆਪਣੇ ਕੋਲੇ ਅੱਧੀ ਕਿਲੋ ਮਿੱਟੀ ਤੱਕ ਰੱਖ ਲਿਓ। ਇਹਦੇ ਨਾਲ ਇਹੀ ਹੋਊਗੀ, ਵਾਹਣ ਦੇ ਕੇ ਜਿਹੜੀ ਸਾਰੀ ਮਿੱਟੀ ਹੈ ਜਿੰਨੇ ਵੀ ਵਾਹਣ ਦੀ ਆਪਣੀ ਟੱਕ ਦੀ ਸਾਰੀ ਰਲ ਜੂਗੀ। ਤੇ ਫੇਰ ਉਹਨੂੰ ਤੁਸੀਂ ਸਾਡੇ ਕੋਲੇ ਸੁਕਾ ਕੇ ਸੈਂਪਲ ਪੈਕ ਕਰਕੇ ਉਹਦੇ ਉੱਪਰ ਉਹੀ ਸਰਨਾਮਾ ਲਿਖ ਕੇ, ਆਪਦਾ ਨਾਮ, ਪਿਤਾ ਦਾ ਨਾਮ, ਪਿੰਡ ਦਾ ਨਾਮ, ਸਾਰਾ ਕੁਝ ਤੇ ਆਪਦਾ ਖੇਤ ਦਾ ਨਾਮ ਲਿਖ ਕੇ ਤੇ ਉਹ ਸਾਨੂੰ ਤੁਸੀਂ ਸੈਂਪਲ ਜਮ੍ਹਾਂ ਕਰਾ ਦਿਓ। ਅਸੀਂ ਤੁਹਾਡੀ ਮਹੀਨੇ 2 ਮਹੀਨਿਆਂ ਦੇ ਵਿੱਚ ਰਿਪੋਰਟ ਤੁਹਾਨੂੰ ਲਿਆ ਕੇ ਦੇਵਾਂਗੇ। ਇਹਦੇ ਵਾਸਤੇ ਲੈਬੋਰੇਟਰੀਆਂ ਨੇ, ਤੁਸੀਂ ਆਪ ਵੀ ਜਾ ਕੇ ਕਰਾ ਸਕਦੇ ਹੋ। ਸਾਡੀ ਤੁਹਾਨੂੰ ਅਸੀਂ ਵਿੱਚ ਵਿਚੋਲੀਏ ਜਾਂ ਵਿੱਚ ਕੁਛ ਬਣਨ ਦੀ ਲੋੜ ਨਹੀਂ। KVK ਤੁਸੀਂ ਖੋਖਰ ਜਾਓਗੇ, ਇੱਥੇ ਤੁਹਾਡੇ ਪਾਣੀ ਦੇ ਟੈਸਟ ਹੋ ਜਾਣਗੇ। ਤੇ ਪਾਣੀ ਦੇ ਮਿੱਟੀ ਦੇ ਟੈਸਟ ਵੀ ਇੱਥੇ ਹੁੰਦੇ ਸੀ, ਉਹ ਹੁਣ ਬੰਦ ਨੇ ਅੱਜ ਕੱਲ੍ਹ। ਉਹ ਤੁਸੀਂ ਕਰਾਉਣੇ ਆ ਬਠਿੰਡੇ, ਤੁਸੀਂ ਲੈਬ 'ਚ ਜਾਓ KVK ਵਾਲੀ 'ਚ, ਉੱਥੇ ਹੋ ਜਾਣਗੇ, ਜਾਂ PAU ਵਾਲੀ 'ਚ ਜਾਓ ਆਪੋ ਆਪਦੇ ਸੈਂਪਲ ਲੈ ਕੇ। ਉੱਥੇ ਮੇਰੇ ਖਿਆਲ ਨਾਲ 50 ਤੋਂ 100 ਰੁਪਏ ਫੀਸ ਲੱਗਦੀ ਹੈ, 50 ਰੁਪਏ ਪਾਣੀ ਦੇ ਸੈਂਪਲ ਦੇ, 100 ਰੁਪਏ ਮਿੱਟੀ ਦੇ ਸੈਂਪਲ ਦੇ, ਤੇ ਤੁਸੀਂ ਜਾ ਕੇ ਉੱਥੋਂ ਆਪਦੀ ਮਿੱਟੀ ਪਾਣੀ ਚੈੱਕ ਕਰਵਾ ਸਕਦੇ ਹੋ। ਮਿੱਟੀ ਪਾਣੀ ਚੈੱਕ ਕਰਵਾਉਣ ਦੇ ਆਪਾਂ ਨੂੰ ਫਾਇਦੇ ਕੀ ਹੋ ਸਕਦੇ ਨੇ? ਪਾਣੀ ਤਾਂ ਤੁਹਾਨੂੰ ਦੱਸਿਆ ਹੀ ਹੈ, ਜਿਵੇਂ ਕਿ ਆਪਾਂ ਨਹਿਰ ਦਾ ਪਾਣੀ ਕਿੰਨਵੇਂ ਪਾਣੀ ਬਾਹਰ ਲਾ ਕੇ ਲਾਉਣਾ, ਜੇ ਆਪਣੇ ਕੋਈ ਪੱਤੇ ਜੰਗਾਲੇ ਹੋਣ ਦੀ ਉਹ ਪੈਂਦੀ ਹੈ। ਹੁਣ ਆਪਣੇ ਨਾ ਝੋਨੇ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਜ਼ਿੰਕ ਦੀ ਅੰਨ੍ਹੇਵਾਹ ਵਰਤੋਂ ਹੋਈ ਹੈ, ਹੋਰ ਉਤਪਾਦਾਂ ਦੀ, ਕੋਈ ਬਾਇਓ ਕਹਿ ਕੇ, ਔਰਗੈਨਿਕ ਕਹਿ ਕੇ, ਹਿਊਮਿਕ ਐਸਿਡ, ਫੁਲਵਿਕ ਐਸਿਡ, ਜਿਬਰੈਲਿਕ ਐਸਿਡ, ਸਾਰਿਆਂ ਦੀ ਅੰਨ੍ਹੇਵਾਹ ਵਰਤੋਂ ਹੋਈ ਹੈ। ਉਹਨਾਂ ਨੂੰ ਆਪਾਂ ਘਟਾਉਣਾ ਕਿਵੇਂ ਆ ਜਾਂ ਆਪਦਾ ਖਰਚ ਕਿਵੇਂ ਘਟਾਉਣਾ? ਆਪਣੇ ਪਾਣੀ 'ਚ ਹੀ ਕਈ ਵਾਰੀ ਇਹ ਹੁੰਦਾ ਵੀ ਹਾਈਡਰੋਜਨ ਸਲਫਾਈਡ ਜ਼ਿਆਦਾ ਹੁੰਦਾ। ਜੇ ਆਪਾਂ ਉਹੀ ਪਾਣੀ ਭਰ ਕੇ ਲਾਤਾ, ਜਾਂ ਜਿੱਥੇ ਤੁਹਾਨੂੰ ਪਾਣੀ ਦੇਖਿਆ ਹੋਊਗਾ ਵੀ ਇੱਕ ਆਪਣੇ ਉਹ ਪਈ ਹੋਈ ਹੈ, ਆਪਣੇ ਦੌੜੀ ਪੈ ਗਈ, ਦੌੜੀ ਨਹੀਂ, ਦੌੜੀ ਤੋਂ ਬਿਨਾਂ ਕਈ ਵਾਰੀ ਪਾਣੀ ਖੜ੍ਹਦਾ ਜਿੱਥੇ ਆਪਣੇ ਵਾਹਣ ਦੇ ਵਿੱਚ, ਜਾਂ ਵੱਟ ਦੇ ਲਵੇ ਜਾ ਕੇ ਸਿਰੇ ਤੇ ਪਾਣੀ ਖੜ੍ਹਦਾ, ਉੱਥੇ ਮੱਚਣ ਲੱਗ ਜਾਂਦੇ ਪੌਦੇ ਝੋਨੇ ਦੇ, ਤਾਂ ਉੱਥੇ ਹਾਈਡਰੋਜਨ ਸਲਫਾਈਡ ਦੀ ਟੌਕਸੀਸਿਟੀ ਹੋ ਜਾਂਦੀ ਹੈ। ਉਹ ਪਾਣੀ ਦੇ ਕਰਕੇ ਹੀ ਹੁੰਦੀ ਹੈ। ਜੇ ਤੁਸੀਂ ਪਾਣੀ ਸਹੀ ਸੁਧਾਰ ਕੇ ਲਾ ਲਿਆ ਉੱਥੇ, ਇੱਕ ਵਾਰੀ ਇਹਦਾ ਲਾ ਲਿਆ ਆਪਣੇ ਕੱਸੀ ਦਾ, ਤਾਂ ਉਹ ਸਹੀ ਹੋ ਜਾਂਦੀ ਹੈ ਆਟੋਮੈਟਿਕ ਹੀ। ਉਹ ਇੱਕ ਹੋਰ ਗੱਲ ਆ, ਤੁਸੀਂ ਉਹਦੀ ਫੋਟੋ ਖਿੱਚ ਲਿਆ ਕਰੋ, ਹਫ਼ਤੇ 10 ਦਿਨਾਂ ਬਾਅਦ ਤੁਹਾਨੂੰ ਆਟੋਮੈਟਿਕ ਹੀ ਰਿਜ਼ਲਟ ਪਤਾ ਲੱਗ ਜਾਇਆ ਕਰੂ। ਆਪਾਂ ਆਪਦੀਆਂ ਅੱਖਾਂ ਤੇ ਤੇ ਫੋਟੋ ਤੇ ਜ਼ਿਆਦਾ ਯਕੀਨ ਕਰਦੇ ਹਾਂ। ਕਈ ਵਾਰੀ ਕਹੀਆਂ ਸੁਣੀਆਂ ਗੱਲਾਂ ਤੇ ਆਪਾਂ ਨੂੰ ਯਕੀਨ ਨਹੀਂ ਆਉਂਦਾ ਵੀ ਇਹ ਆ ਕੇ ਦੱਸ ਕੇ ਚਲਾ ਗਿਆ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਪਰ ਫੋਟੋ ਤੇ ਜੇ ਤੁਸੀਂ ਖਿੱਚੋਗੇ ਨਾ ਆਪਦੀ, 10 ਦਿਨਾਂ ਬਾਅਦ, 15 ਦਿਨਾਂ ਬਾਅਦ ਦੁਬਾਰੇ ਫੋਟੋ ਕਰਿਓ, ਤਾਂ ਉਹਦੇ ਵਿੱਚ ਪਤਾ ਲੱਗ ਜੂ ਤੁਹਾਨੂੰ ਵੀ ਕੀ ਫਰਕ ਪਿਆ ਪਾਣੀ ਦੇ ਲਾਉਣ ਦੇ ਨਾਲ ਹੀ। ਮਿੱਟੀ ਦਾ ਵੀ ਇਹੀ ਹੈ, ਕਈ ਤੱਤ ਆਪਾਂ ਮਿੱਟੀ ਦੇ ਵਿੱਚ ਰਲਾ ਕੇ ਪਾਉਣੇ ਆ, ਯੂਰੀਆ, DAP। ਕਈ ਵਾਰੀ ਉਹਦੇ ਵਿੱਚ ਆਪਾਂ DAP 'ਚ ਜ਼ਿੰਕ ਰਲਾ ਕੇ ਸੁੱਟ ਦਿੰਦੇ ਆ, ਜਿਹੜੀਆਂ ਕਿ ਕੀ ਆ, ਆਪਦੇ ਇੱਕ ਦੂਜੇ ਦੇ ਐਂਟੀ ਨੇ। ਕਈ ਵਾਰੀ ਪਿੰਡਾਂ ਦੇ ਵਿੱਚ ਵੀ ਹੁੰਦੀਆਂ ਐਂਟੀ ਪਾਰਟੀਆਂ ਹੁੰਦੀਆਂ, ਐਂਟੀ ਧੜੇ ਹੁੰਦੇ ਆ। ਉਸੇ ਤਰੀਕੇ ਨਾਲ ਵੀ ਸਪਰੇਹਾਂ ਜਾਂ ਰੇਹਾਂ ਦੇ ਇਹੋ ਜਿਹੇ ਤੱਤ ਹੁੰਦੇ ਨੇ ਜਿਹੜੇ ਐਂਟੀ ਹੋ ਕੇ ਚੱਲਦੇ ਨੇ, ਉਹ ਆਪਸ 'ਚ ਉਹਨਾਂ ਦਾ ਮਿਸ਼ਰਣ ਨਹੀਂ ਹੁੰਦਾ। ਮਿਸ਼ਰਣ ਇਹ ਨਹੀਂ ਹੁੰਦਾ ਵੀ ਉਹਨਾਂ ਜਦੋਂ ਸੋਲਿਡ ਫਾਰਮ 'ਚ ਆ, ਉਹ 'ਚ ਨਹੀਂ ਹੁੰਦਾ, ਲਿਕੁਇਡ 'ਚ ਹੋ ਜਾਂਦਾ। ਕਈ ਵਾਰੀ ਦਲਾਲ ਘੋਲ 'ਚ ਅਸੀਂ ਸਪਰੇਅ ਕਰਵਾਉਣੇ ਆ, ਉਹ 'ਚ ਹੋ ਜਾਂਦਾ। ਉਹ 'ਚ ਆਪਾਂ DAP 2 ਦਿਨ ਪਹਿਲਾਂ ਘੋਲ ਕੇ ਰੱਖਦੇ ਹਾਂ ਕੋਸੇ ਪਾਣੀ ਦੇ ਵਿੱਚ। ਉਹਦੇ ਵਿੱਚ ਵੀ ਕੀ ਹੈ, 21% ਵਾਲੀ ਅਸੀਂ ਹੈਪਟਾਹਾਈਡਰੇਟ ਕਹਿੰਦੇ ਆ, 33 ਵਾਲੀ ਮੋਨੋ ਆਉਂਦੀ ਹੈ ਜਿਹੜੀ ਆਪਣੀ ਘੱਟ ਪੈਂਦੀ ਹੈ, ਤੁਸੀਂ ਸੁਣੀ ਹੋਊਗੀ। ਮੋਨੋ ਤਾਂ ਨਹੀਂ ਕਹਿੰਦੇ ਅਸੀਂ ਕਿਉਂਕਿ ਮੋਨੋ ਪਹਿਲਾਂ ਹੀ ਇਕੱਲੀ ਹੈ। ਮੋਨੋ ਦਾ ਮਤਲਬ ਹੁੰਦੀ ਹੈ ਸਿੰਗਲ, ਇਕੱਲੀ। ਉਹ ਦੂਜੇ ਨਾਲ ਰਲ ਕੇ ਬੌਂਡ ਬਣਾ ਲੈਂਦੀ ਹੈ ਉਹਦਾ। ਜਿਹੜੀ ਹੈਪਟਾ ਹੈ, ਉਹ ਪਹਿਲਾਂ ਹੀ ਉਹਦਾ ਬੌਂਡ ਬਣਿਆ ਹੋਇਆ, ਉਹਨੇ ਦੂਜੇ ਨਾਲ ਨਹੀਂ ਬਣਾਉਣਾ, ਕਿਸੇ ਨਾਲ ਰਲਣਾ ਨਹੀਂ। ਜੇ ਤੁਸੀਂ DAP ਦੀ ਜ਼ਿੰਕ ਬਣਾ ਬਣਾ ਇਕੱਠੀ ਪਾ ਦੋਗੇ, ਉਹਦਾ ਇੱਕ ਪੱਥਰ ਬਣ ਜੂ। ਤੁਸੀਂ ਨਹੀਂ, ਤੁਹਾਨੂੰ ਆਪਣੇ ਤੁਸੀਂ ਘਰੇ ਜਾ ਕੇ ਤਜਰਬਾ ਕਰਕੇ ਦੇਖ ਲਿਓ, DAP ਪਾ ਲਿਓ, ਉੱਥੇ ਉਹਦੇ ਉੱਪਰ ਜ਼ਿੰਕ ਪਾ ਦਿਓ ਤੇ ਉਹਨੂੰ ਤੁਹਾਨੂੰ ਪੱਥਰ ਬਣ ਜਾਣਾ। ਜ਼ਮੀਨ ਦੇ ਵਿੱਚ ਵੀ ਜਾ ਕੇ ਪੱਥਰ ਹੀ ਬਣ ਜਾਂਦੀ ਹੈ, ਉਹ ਆਪਣੇ ਪੌਦਿਆਂ ਨੂੰ ਨਹੀਂ ਮਿਲਦੀ।
ਇਹੀ ਚੀਜ਼ਾਂ ਨਿਕਲ ਕੇ ਸਾਹਮਣੇ ਆਪਣੇ ਉਦੋਂ ਆਉਂਦੀਆਂ ਜਦੋਂ ਆਪਾਂ ਮਿੱਟੀ ਦਾ ਟੈਸਟ ਕਰਵਾਉਂਦੇ ਆ। ਇਹ ਤੋਂ ਇਲਾਵਾ ਜ਼ਿੰਕ DAP ਤੋਂ ਇਲਾਵਾ ਵੀ ਆਪਣੇ ਇਹੋ ਜਿਹੇ ਤੱਤ ਨੇ ਕਈ, ਪੋਟਾਸ਼ ਨੇ। ਪੋਟਾਸ਼ ਆਪਾਂ ਨੂੰ ਅੰਨ੍ਹੇਵਾਹ ਵਰਤੋਂ ਕਰਨੀ ਪੈਂਦੀ ਹੈ ਤੇ ਪੋਟਾਸ਼ ਦੀ ਸਾਰੀ ਜਿਹੜੀ ਆਪਣੀ ਹੈਗੀ ਆ ਦਰਾਮਦ ਇੱਧਰ ਹੁੰਦੀ ਹੈ, ਐਕਸਪੋਰਟ ਹੁੰਦਾ ਸਾਰਾ ਬਾਹਰੋਂ ਆਪਣੇ ਇਹ ਕੰਟਰੀ ਦੇ ਵਿੱਚ। ਸਭ ਤੋਂ ਵੱਧ ਪੈਸਾ ਜਿਹੜਾ ਆਪਣਾ ਪੋਟਾਸ਼ ਦੇ ਰਾਹੀਂ ਜਾਂਦਾ ਫਰਟੀਲਾਈਜ਼ਰ ਦੇ ਵਿੱਚ, ਜਿਹੜੀ ਘਾਟ ਆਉਂਦੀ। ਆਪਣੀਆਂ ਜ਼ਮੀਨਾਂ ਦੇ ਵਿੱਚ ਬੇਸ਼ੱਕ ਹੈਗਾ ਵੀ ਘਾਟ ਘੱਟ ਨੇ, ਘੱਟ ਹੈ, ਫਿਰ ਵੀ ਆਪਾਂ 13-0-45 ਦੇ ਹੁਣ ਆਪਾਂ ਨੂੰ ਨਰਮੇ ਦੇ ਉੱਪਰ ਚਾਰ ਚਾਰ ਸਪਰੇਹਾਂ ਯੂਨੀਵਰਸਿਟੀ ਨੇ ਕਰਨ ਲਈ ਕਹੀਆਂ ਨੇ, ਝੋਨੇ ਦੇ ਉੱਪਰ ਵੀ ਚਾਰ ਚਾਰ ਸਪਰੇਹਾਂ, ਤਿੰਨ ਤਿੰਨ ਸਪਰੇਹਾਂ ਬੂਰ ਪੈਣ ਤੇ ਕਹੀਆਂ ਨੇ। ਇੱਕ ਆਪਾਂ ਹੋਰ ਯੂਨੀਵਰਸਿਟੀ ਨੇ ਕੀ ਹੁਣ ਐਤਕੀ ਇੱਕ ਨਵੀਂ ਸਿਫਾਰਸ਼ ਲਾਗੂ ਕਰੀ ਹੈ ਵੀ ਆਪਾਂ ਝੋਨੇ ਦੇ ਬੀਜ ਨੂੰ ਵੀ 13-0-45 ਸੋਧ ਕੇ ਫਿਰ ਜਾਂ ਤਾਂ ਸਿੱਧੀ ਬਿਜਾਈ ਕਰੀਏ ਜਾਂ ਫੱਕ ਦਾ ਛਿੱਟਾ ਦਈਏ, ਤਾਂ ਕਿ ਪੁੰਗਰਨ ਸ਼ਕਤੀ ਉਹਦੀ ਜਿਹੜੀ ਹੈ ਵੱਧ ਜੇ। ਹੁਣ ਪੋਟਾਸ਼ ਹੀ ਤੁਸੀਂ ਦੇਖ ਲਓ ਵੀ ਇੰਨੀ ਜਗ੍ਹਾ ਤੇ ਵਰਤੋਂ ਹੋਣ ਲੱਗ ਗਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਵਰਤੋਂ ਵੱਧਦੀ ਵੱਧਦੀ ਜਾਣੀ ਹੈ। ਤਾਂ ਉਹ ਚੀਜ਼ਾਂ ਨੂੰ ਚੈੱਕ ਕਰਾਉਣ ਵਾਸਤੇ ਤੁਹਾਡੇ ਲਘੂ ਤੱਤਾਂ ਦੀ ਘਾਟ ਹੈ ਜਾਂ ਜਿਹੜੇ ਆਪਣੇ ਮੋਟੇ ਤੱਤ ਨੇ ਇਹਨਾਂ ਦੀ ਘਾਟ ਹੈ, ਉਹਨਾਂ ਨੂੰ ਚੈੱਕ ਕਰਾਉਣ ਵਾਸਤੇ ਤੁਹਾਡਾ ਮਿੱਟੀ ਪਾਣੀ ਚੈੱਕ ਕਰਵਾਉਣਾ ਲਾਜ਼ਮੀ ਹੈ ਜੀ। ਇੰਨਾ ਕਹਿੰਦੇ ਹੋਏ ਮੈਂ ਆਪਣੇ ਸਾਡੇ ਬੁਲਾਰੇ ਸੁਖਦੇਵ ਸਿੰਘ ਭੋਪਾਲ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਆ ਕੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਧੰਨਵਾਦ ਜੀ।